Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਆਪ 'ਚ, ਵਪਾਰੀਆਂ 'ਚ, ਇੰਡਸਟਰੀਲਿਸਟ 'ਚ, ਚਾਹੇ ਡਾਕਟਰ ਹੈ, ਹਰ ਵਸਿੰਦੇ ਦੇ ਮਨ ਦੇ ਅੰਦਰ ਇੱਕ ਡਰ ਦਾ ਮਾਹੌਲ ਹੈ। ਲੇਕਿਨ ਜਦ ਦੀ ਇਹ ਮਾਨ ਸਰਕਾਰ ਆਈ ਹੈ, ਇੱਥੇ ਕਾਨੂੰਨ ਦਾ ਨਹੀਂ, ਗੈਂਗਸਟਰਾਂ ਦਾ ਰਾਜ ਹੈ, ਜੰਗਲ ਰਾਜ ਚੱਲ ਰਿਹਾ। ਐਸਾ ਹੈ ਕਿ ਇਹ ਆਪਣਾ ਹੀ ਪਰਿਵਾਰ ਹੈ। ਨਿੱਜੀ ਤੌਰ ਤੇ ਇਸ ਪਰਿਵਾਰ ਦੇ ਨਾਲ ਮੈਂ ਮਿਲਣ ਆਇਆ ਔਰ ਇੱਕ ਗੱਲ ਬੜੀ ਸਾਫ਼ ਹੈ ਕਿ ਵਾਹਿਗੁਰੂ ਦੀ, ਈਸ਼ਵਰ ਦੀ ਬੜੀ ਕਿਰਪਾ ਹੋਈ ਹੈ। ਜਿਸ ਤਰੀਕੇ ਨਾਲ ਤੁਹਾਡੇ ਸਾਹਮਣੇ ਹੀ ਦੱਸਿਆ ਗਿਆ ਹੈ ਕਿ ਜਿਹੜੇ ਵਾਪਸੀ ਤੇ ਉਹਨਾਂ ਨੇ ਫਾਇਰ ਕੀਤੇ ਨੇ, ਉਹ ਦੋ ਗੋਲੀਆਂ ਜਿਹੜੀਆਂ ਉਹ ਥੱਲੇ ਡਿੱਗੀਆਂ, ਚਲੇ ਨਹੀਂ ਫਾਇਰ ਉਹਨਾਂ ਤੋਂ। ਇਹ ਇਸ ਗੱਲ ਦਾ ਸਬੂਤ ਹੈ ਕਿ ਪੰਜਾਬ ਦੇ ਅੰਦਰ ਕਾਨੂੰਨ ਦਾ ਰਾਜ ਨਹੀਂ ਹੈ। ਔਰ ਇਹ ਕੋਈ ਇੱਕ ਇਨਸੀਡੈਂਟ ਨਹੀਂ ਹੈ। ਅੰਮ੍ਰਿਤਸਰ, ਮੋਗਾ, ਅਬੋਹਰ ਔਰ ਮਜੀਠਾ, ਇਹ ਇਸ ਤਰੀਕੇ ਦੀਆਂ ਘਟਨਾਵਾਂ ਦੀ ਵਾਰਦਾਤ ਲਗਾਤਾਰ ਵੱਧ ਰਹੀ ਹੈ ਔਰ ਸਰਕਾਰ ਜਿਹੜੀ ਹੈ ਕੇਵਲ ਆਸ਼ਵਾਸਨ ਦਿੰਦੀ ਹੈ, ਡੀਜੀਪੀ ਸਾਹਿਬ ਇੱਕ ਬਿਆਨ ਦੇ ਦਿੰਦੇ ਆ, ਕਾਨੂੰਨ ਵਿਵਸਥਾ ਬਣਾ ਕੇ ਰੱਖਾਂਗੇ।
ਅੱਜ ਮਜੀਠੇ ਹੋਈ ਹੈ।
ਕਿਸੇ ਵੀ ਸਰਕਾਰ ਦੀ ਮੁੱਢਲੀ ਜ਼ਿੰਮੇਵਾਰੀ ਇਹ ਰਹਿੰਦੀ ਹੈ ਕਿ ਉੱਥੋਂ ਦੇ ਨਾਗਰਿਕ ਆਪਣੇ ਆਪ ਨੂੰ ਸੁਰੱਖਿਅਤ ਅਨੁਭਵ ਕਰਨ। ਅੱਜ ਪੰਜਾਬ 'ਚ ਵਪਾਰੀਆਂ 'ਚ, ਇੰਡਸਟਰੀਲਿਸਟ 'ਚ, ਚਾਹੇ ਡਾਕਟਰ ਹੈ, ਹਰ ਵਸਿੰਦੇ ਦੇ ਮਨ ਦੇ ਅੰਦਰ ਇੱਕ ਡਰ ਦਾ ਮਾਹੌਲ ਹੈ। ਡਰ ਦਾ ਮਾਹੌਲ ਜਿਹੜਾ ਪੈਦਾ ਹੋਇਆ ਹੈ, ਇਹ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਇਹਦੇ ਲਈ ਪੂਰੀ ਤਰ੍ਹਾਂ ਨਾਲ ਦੋਸ਼ੀ ਨੇ, ਕਿਉਂਕਿ ਜਿੰਨੀਆਂ ਵੀ ਘਟਨਾਵਾਂ ਹੋਈਆਂ, ਇਹਨੂੰ ਸਿੱਟੇ ਤੱਕ ਪਹੁੰਚਾਉਣ 'ਚ ਸਰਕਾਰ ਪੂਰੀ ਤਰ੍ਹਾਂ ਨਾਲ ਫੇਲ ਹੋਈ ਹੈ। ਮੈਂ ਤੁਹਾਡੇ ਮਾਧਿਅਮ ਨਾਲ ਐਸਐਸਪੀ Gurdaspur ਨੂੰ, ਡੀਜੀਪੀ ਸਾਹਿਬ ਨਾਲ ਤਾਂ ਮੇਰੀ ਇਸ ਵਿਸ਼ੇ ਤੇ ਗੱਲ ਹੋਈ ਹੈ, ਇਹਨੂੰ ਇਹਦੇ ਐਂਗਲ ਨਾ ਬਦਲਣਾ, ਪੋਚਾ ਨਾ ਮਾਰਨਾ ਘਟਨਾ ਤੇ, ਇਹਦੀ ਸੱਚਾਈ ਜਿਹੜੀ ਹੈ ਉਹ ਬਾਹਰ ਆਣੀ ਚਾਹੀਦੀ ਹੈ। ਕਿਹੜੇ ਲੋਕ ਨੇ ਜਿਹੜੇ ਪੰਜਾਬ ਦੇ ਅਮਨ ਨੂੰ, ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ, ਕਿਹੜੇ ਲੋਕ ਨੇ ਜਿਹੜੇ ਲੋਕਾਂ ਦੇ ਮਨ 'ਚ ਡਰ ਪੈਦਾ ਕਰਨਾ ਚਾਹੁੰਦੇ ਨੇ। ਐਸੇ ਸ਼ਰਾਰਤੀ ਤੱਤਵ ਜਿਹੜੇ ਨੇ, ਜਿਹੜੇ ਗੈਂਗਸਟਰ ਨੇ, ਇਹਨਾਂ ਦੇ ਉੱਤੇ ਕਠੋਰ ਕਾਰਵਾਈ ਹੋਏ, ਗੋਂਗਲੂਆਂ ਤੋਂ ਮਿੱਟੀ ਨਾ ਝਾੜੇ। ਐਸਐਸਪੀ ਸਾਹਿਬ ਨੂੰ ਬੜੀ ਗੰਭੀਰਤਾ ਨਾਲ ਇਸ ਮਾਮਲੇ ਨੂੰ ਲੈਣਾ ਚਾਹੀਦਾ ਹੈ ਔਰ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਨਾ ਚਾਹੀਦਾ ਹੈ। ਇੱਕ ਗੱਲ ਸਮਝ ਲੈਣਾ, ਜੇ ਪੁਲਿਸ ਦੀ ਇੱਛਾ ਸ਼ਕਤੀ ਪੈਦਾ ਹੋ ਜਾਏ ਨਾ ਕਿ ਅਸੀਂ ਕ੍ਰਾਈਮ ਖਤਮ ਕਰਨਾ ਹੈ, ਤੇ ਦੁਨੀਆ ਦੀ ਕੋਈ ਤਾਕਤ ਕ੍ਰਾਈਮ ਨਹੀਂ ਕਰ ਸਕਦੀ।
ਇਹ ਪੰਜਾਬ ਨੇ ਕਾਲੇ ਦੌਰ ਦੇਖਿਆ ਔਰ ਉਹਦਾ ਮੁਕਾਬਲਾ ਕੀਤਾ ਹੋਇਆ, ਲੇਕਿਨ ਜਦ ਦੀ ਇਹ ਮਾਨ ਸਰਕਾਰ ਆਈ ਹੈ, ਇੱਥੇ ਕਾਨੂੰਨ ਦਾ ਨਹੀਂ, ਗੈਂਗਸਟਰਾਂ ਦਾ ਰਾਜ ਹੈ, ਜੰਗਲ ਰਾਜ ਚੱਲ ਰਿਹਾ। ਔਰ ਮੈਨੂੰ ਲੱਗਦਾ ਹੈ ਇਹਨੂੰ ਠੱਲ ਪੈਣੀ ਚਾਹੀਦੀ ਹੈ, ਔਰ ਠੱਲ ਤਾਂ ਹੀ ਪਏਗੀ ਜੇ ਗੋਂਗਲੂਆਂ ਤੋਂ ਮਿੱਟੀ ਨਹੀਂ ਝੜੇਗੀ। ਦੋਸ਼ੀਆਂ ਤੱਕ ਪੁੱਜਣ ਲਈ ਸਰਕਾਰ ਸੰਜੀਦਗੀ ਨਾਲ ਲੱਗੇਗੀ ਔਰ ਪੁਲਿਸ ਜਿਹੜੀ ਹੈ ਆਪਣੀ ਭੂਮਿਕਾ ਜਿਹੜੀ ਹੈ।